ਹਾਂਜੀ, ਮੈਂ ਤਾਂ ਆਪਣੀ ਗੱਡੀ ਦੇ ਗੇਅਰ ਸਿੱਧੇ ਪਾਉਣਾ ਬਿਨਾਂ ਕਲੱਚ ਦੱਬੇ ਤੋਂ। ਕਲੱਚ ਦੱਬਣ ਦੀ ਲੋੜ ਹੀ ਨਹੀਂ ਪੈਂਦੀ ਮੈਨੂੰ ਤਾਂ, ਡਾਇਰੈਕਟ ਗੇਅਰ ਮਾਰੀਦੇ ਆ ਸਿੱਧੇ। ਦੱਸੋ ਕਿਵੇਂ? ਆਜੋ ਤੁਹਾਨੂੰ ਦਿਖਾਉਂਦੇ ਹਾਂ। ਅੱਜ ਮੈਂ ਵੀਡੀਓ ਲੈ ਕੇ ਆਇਆ ਆਟੋ ਕਲੱਚ ਬਾਰੇ। ਕੀ ਤੁਹਾਨੂੰ ਪਤਾ? ਸ਼ਾਇਦ ਕਈ ਜਾਣਦੇ ਹੋਣਗੇ ਆਟੋ ਕਲੱਚ ਬਾਰੇ ਤੇ ਕਈ ਨੂੰ ਨਹੀਂ ਵੀ ਪਤਾ ਹੋਊਗਾ। ਆਟੋ ਕਲੱਚ ਦਾ ਮਤਲਬ ਹੈ ਕਿ ਗੱਡੀ ਦਾ ਤੁਸੀਂ ਇਕੱਲਾ ਗੇਅਰ ਪਾਉਣਾ, ਕਲੱਚ ਦੱਬਣ ਦੀ ਲੋੜ ਨਹੀਂ। ਤੇ ਇਹ ਮੈਨੂਅਲੀ ਗੱਡੀਆਂ ਦੇ ਵਿੱਚ ਸਿਸਟਮ ਹੈ ਜਿਹੜਾ ਲੱਗ ਸਕਦਾ, ਠੀਕ ਹੈ। ਜਿਹਨੂੰ ਆਪਣੀ ਲੱਤ ਦੀ ਪ੍ਰੋਬਲਮ ਆ, ਖੱਬੀ ਲੱਤ ਦੀ, ਉਹ ਵੀ ਇਹ ਲਵਾ ਸਕਦਾ। ਅਤੇ ਉਂਝ ਜਿਹੜਾ ਕੋਈ ਜ਼ਿਆਦਾ ਗੱਡੀ ਚਲਾਉਂਦਾ ਟਰੈਫਿਕ ਦੇ ਵਿੱਚ, ਅਤੇ ਉਹ ਵੀ ਇਸ ਸਿਸਟਮ ਦੀ ਵਰਤੋਂ ਕਰਕੇ ਆਪਣਾ ਜਿਹੜਾ ਖੱਜਲ ਖੁਆਰੀ ਆ ਉਹਨੂੰ ਘੱਟ ਕਰ ਸਕਦਾ, ਠੀਕ ਹੈ ਜੀ। ਅਤੇ ਮੈਂ ਵੀ ਇਹ ਸਿਸਟਮ ਲਵਾਇਆ ਆਪਣੀ ਗੱਡੀ ਦੇ ਵਿੱਚ, ਅਤੇ ਆਓ ਚਲੋ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਇਹ ਸਿਸਟਮ ਕਿਵੇਂ ਕੰਮ ਕਰਦਾ। ਲਓ ਜੀ, ਇਹ ਲੱਗਿਆ ਹੋਇਆ ਜੀ ਆਪਣਾ ਗੱਡੀ ਦੇ ਵਿੱਚ ਆਟੋ ਕਲੱਚ, ਤੁਸੀਂ ਦੇਖ ਸਕਦੇ ਹੋ। ਅਤੇ ਤੁਹਾਨੂੰ ਗੱਡੀ ਔਨ ਕਰਕੇ ਦਿਖਾਉਂਦੇ ਆ ਕਿਵੇਂ ਆ। ਇਹ ਆਪਾਂ ਨੇ ਲਾਤੀ ਚਾਬੀ ਗੱਡੀ 'ਚ, ਠੀਕ ਹੈ ਜੀ। ਇਹ ਹੈਗੀ ਹੈ ਇਹਦੀ ਸਵਿੱਚ, ਆਪਣੇ ਉਰੇ ਲਵਾਈ ਹੋਈ ਹੈ, ਇਹਨੂੰ ਕਿਤੇ ਵੀ ਲਵਾ ਸਕਦੇ ਹੋ ਤੁਸੀਂ ਗੱਡੀ 'ਚ। ਇਹ ਲਓ, ਉਹ ਚੱਲ ਗਿਆ ਜੀ ਕਲੱਚ ਆਪਣਾ ਥੱਲੇ। ਅਤੇ ਇਹ ਜਦੋਂ ਆਪਾਂ ਇੱਕ ਤਾਂ ਇਹ ਆਪਾਂ ਜਦੋਂ ਰੇਸ ਦੇਵਾਂਗੇ, ਇਹ ਆਪਣਾ ਆਪ ਆਪਣੇ ਆਪ ਉੱਪਰ ਆਊਗਾ। ਅਗਰ ਰੇਸ ਨੂੰ ਦੱਬਦੇ ਹਾਂ, ਉਹ ਦੇਖੋ ਉੱਪਰ ਆ ਰਿਹਾ, ਠੀਕ ਹੈ। ਜਿੰਨੀ ਰੇਸ ਦਊਂਗੇ ਨਾ ਉੱਪਰ ਚੱਕ ਹੋਈ ਜਾਣਾ। ਅਤੇ ਇਹਦਾ ਇੱਕ ਹੋਰ ਕੰਟਰੋਲ ਵੀ ਆਪਣੇ ਕੋਲ, ਉਹ ਹੈਗਾ ਇਹ ਸੈਂਸਰ ਲੱਗਿਆ ਹੋਇਆ। ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ ਸੈਂਸਰ ਲੱਗਿਆ। ਆਹ ਦੇਖੋ, ਟੱਚ ਕਰੂੰਗਾ, ਆਹ ਦੇਖੋ ਟੱਚ ਕਰਦਾ ਮੈਂ ਸੈਂਸਰ ਨੂੰ, ਦੇਖੋ, ਠੀਕ ਹੈ ਜੀ। ਇਹ ਹੋ ਜਾਂਦਾ, ਇਹ ਆਪਣਾ ਜਦੋਂ ਦੱਬਦੇ ਹਾਂ ਤਾਂ ਫੁੱਲ ਹੋ ਜਾਂਦਾ, ਫੁੱਲ ਕਲੱਚ। ਜਦੋਂ ਆਪਾਂ ਗੇਅਰ ਚੇਂਜ ਕਰਨਾ, ਠੀਕ ਹੈ, ਫੁੱਲ ਕਲੱਚ ਆਪਾਂ ਗੇਅਰ ਚੇਂਜ ਕਰ ਸਕਦੇ ਹਾਂ, ਠੀਕ ਹੈ। ਅਤੇ ਇਹ ਹੈਗਾ ਸਿਸਟਮ। ਅਤੇ ਇਹਦਾ ਜਿਹੜਾ ਦਿਮਾਗ ਹੈ ਇਹ ਆਪਣਾ ਉਰੇ ਹੈ, ਇਹ ਥੋੜ੍ਹਾ ਮਿੱਟੀ ਪਈ ਹੋਈ ਹੈ। ਇਹਦੇ ਨਾਲ ਆਪਾਂ ਇਹਦਾ ਸਾਰਾ ਸੈਟਿੰਗ ਕਰ ਸਕਦੇ ਹਾਂ ਵੀ ਕਲੱਚ ਦੀ ਸਪੀਡ ਕਿੰਨੀ ਰੱਖਣੀ ਹੈ, ਕਲੱਚ ਕਿੰਨਾ ਫੁੱਲ, ਕਲੱਚ ਕਿੱਥੇ ਤੱਕ ਜਾਣਾ ਚਾਹੀਦਾ, ਹਾਫ ਕਲੱਚ ਆਪਾਂ ਕਿੰਨਾ ਰੱਖਣਾ, ਇਹਦੇ ਨਾਲ ਸਾਰੀ ਸੈਟਿੰਗ ਹੋ ਜਾਂਦੀ ਹੈ। ਇਹ City Clutch, ਇਹ ਇਹਦੀ ਮੋਟਰ ਹੈ, ਇਹ ਇਹਦੀ ਮੋਟਰ ਪਈ ਹੈ ਜੀ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਇਹ ਮੋਟਰ ਪਈ ਹੈ। ਇਹ ਵਾਇਰ ਜਾਂਦੀ ਹੈ, ਵਾਇਰ ਉੱਪਰ ਤੱਕ ਉੱਥੇ ਤੱਕ ਜਾ ਕੇ ਪੂਰਾ ਇਹਦਾ ਉਹ ਲੱਗਿਆ ਹੋਇਆ ਸਿਸਟਮ ਸਾਰਾ, ਤੁਸੀਂ ਦੇਖ ਸਕਦੇ ਹੋ। ਉਹ ਪਿੱਛੇ ਪੁਲੀ ਲੱਗੀ ਵੀ ਹੈ, ਆਹ ਚੈਨ ਸਿਸਟਮ ਆ। ਗੱਡੀ ਦੇ ਨਾਲ ਕੋਈ ਵੀ ਛੇੜਖਾਨੀ ਨਹੀਂ ਹੁੰਦੀ, ਕੋਈ ਵੀ ਇਹਦਾ ਸਿਸਟਮ ਨਹੀਂ ਛੇੜਿਆ ਜਾਂਦਾ ਗੱਡੀ ਦਾ। ਇਹ ਸਿਰਫ ਸੀਟ ਦੇ ਥੱਲੇ ਲੱਗ ਕੇ ਸੈਟਿੰਗ ਉਰੇ ਹੋ ਜਾਂਦੀ ਹੈ ਆਪਣੀ, ਠੀਕ ਹੈ ਜੀ। ਇਹ ਹੈਗਾ ਆਪਣਾ ਸਾਰਾ ਸਿਸਟਮ। ਇੱਕ ਦੂਸਰਾ ਹੋਰ ਹੈ, ਇੱਕ ਦੂਸਰਾ ਜਦੋਂ ਆਪਾਂ ਬ੍ਰੇਕ ਦੱਬਦੇ ਹਾਂ ਉਦੋਂ ਵੀ ਇਹ ਦੱਬ ਹੁੰਦਾ ਨਾਲ। ਆ ਦੇਖੋ, ਬ੍ਰੇਕਾਂ ਦੇ ਨਾਲ ਵੀ ਕਲੱਚ ਦੱਬਿਆ ਜਾਂਦਾ, ਇਹ ਮੈਂ ਦੱਸਣਾ ਭੁੱਲ ਗਿਆ ਸੀਗਾ। ਇੱਕ ਇਹਦਾ ਸੈਂਸਰ ਲੱਗਿਆ ਹੋਇਆ, ਇਹ ਆਪਣਾ ਪਿਛਲੇ ਚੱਕੇ ਦੇ ਅੰਦਰਲੀ ਸਾਈਡ, ਇਹ ਹੈਗਾ ਸਪੀਡ ਸੈਂਸਰ, ਠੀਕ ਹੈ। ਇਹ ਜਦੋਂ ਚੱਕਾ ਘੁੰਮਦਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਜਦੋਂ ਗੱਡੀ ਹੌਲੀ ਹੋਊਗੀ ਕਲੱਚ ਆਪਾਂ ਨੂੰ ਹੌਲੀ ਛੱਡਣ ਦੀ ਲੋੜ ਪੈਂਦੀ ਹੈ, ਠੀਕ ਹੈ ਜੀ। ਅਤੇ ਗੱਡੀ ਜਦੋਂ ਤੇਜ਼ ਹੁੰਦੀ ਹੈ, ਫਿਰ ਜਦੋਂ ਆਪਾਂ ਕਲੱਚ ਹੌਲੀ ਛੱਡਾਂਗੇ ਤਾਂ ਗੱਡੀ ਰੁਕੇਗੀ। ਇਸ ਲਈ ਜਦੋਂ ਇਹ ਸਪੀਡ ਦੇ ਹਿਸਾਬ ਨਾਲ ਜਿਹੜਾ ਕਰਦਾ ਸੈਂਸ ਵੀ ਕਲੱਚ ਦੀ ਸਪੀਡ ਕਿੰਨੀ ਰੱਖਣੀ ਹੈ। ਜਦੋਂ ਗੱਡੀ ਤੇਜ਼ ਹੁੰਦੀ ਹੈ 70-80 ਸਪੀਡ ਪਰ, ਕਲੱਚ ਉਨਾ ਹੀ ਛੇਤੀ ਉੱਪਰ ਆਉਂਦਾ, ਠੀਕ ਹੈ ਜੀ। ਇਹ ਇਹਦਾ ਕੰਮ ਹੈ ਸੈਂਸਰ ਦਾ। ਹਾਂਜੀ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਕਿ ਮੈਨੂੰ ਇਹ ਸਿਸਟਮ ਲਾਉਣ ਦੀ ਕਿਉਂ ਲੋੜ ਪਈ ਅਤੇ ਇਹ ਕਿੰਨੇ ਪੈਸਿਆਂ ਦੇ ਵਿੱਚ ਲੱਗਿਆ ਅਤੇ ਕਿੱਥੋਂ ਲਵਾਇਆ, ਉਹ ਗੱਲ ਕਰਦੇ ਹਾਂ ਤੁਹਾਡੇ ਨਾਲ। ਦੋਸਤੋ, ਮੈਂ ਤੁਹਾਨੂੰ ਪਤਾ ਹੀ ਹੈ ਕਾਫੀ ਟਾਈਮ ਤੋਂ, ਪਿਛਲੇ 7-8 ਸਾਲ ਤੋਂ ਕੈਬ ਦੇ ਬਿਜ਼ਨਸ ਵਿੱਚ ਹਾਂ ਅਤੇ ਲੋਕਲ ਮੈਂ ਜ਼ਿਆਦਾ ਗੱਡੀ ਚਲਾਈ ਹੈ। ਤਾਂ ਕਰਕੇ ਗੱਡੀ ਦੇ ਵਿੱਚ ਬੈਠਣ ਕਰਕੇ ਜਿਹੜਾ ਮੇਰੀ ਇੱਧਰ ਪਿੱਛੇ ਸੀਗਾ ਜੋ ਨਸ ਸੀਗੀ, ਉਹਦੀ ਪ੍ਰੋਬਲਮ ਆ ਗਈ ਸੀਗੀ ਲੱਤ ਦੇ ਵਿੱਚ, ਅਤੇ ਲੱਤ ਦੇ ਵਿੱਚ ਪ੍ਰੋਬਲਮ ਸੀਗੀ। ਡਾਕਟਰ ਨੇ ਕਿਹਾ ਕਿ ਜਾਂ ਤਾਂ ਤੈਨੂੰ ਆਪਣਾ ਕੰਮ ਛੱਡਣਾ ਪੈਣਾ ਜਾਂ ਫਿਰ ਤੈਨੂੰ ਵੀ ਐਕਸਰਸਾਈਜ਼ ਵਗੈਰਾ ਵੀ ਕਰਨੀ ਪਊਗੀ ਜਾਂ ਕੁਛ ਵੀ ਆ, ਬਈ ਕੰਮ ਤਾਂ ਛੱਡਣਾ ਹੀ ਪੈਣਾ, ਜਿਹੜਾ ਜਿਵੇਂ ਕਲੱਚ ਦੱਬਣੇ ਵਾਲਾ ਕੰਮ। ਕਹਿਣ ਦਾ ਮਤਲਬ ਜਾਂ ਤਾਂ ਮੈਨੂੰ ਆਟੋਮੈਟਿਕ ਗੱਡੀ ਲੈਣੀ ਪੈਣੀ ਸੀਗੀ ਅਤੇ ਫਿਰ ਉਹਦੇ ਲਈ ਤੁਹਾਨੂੰ ਪਤਾ ਆਟੋਮੈਟਿਕ ਗੱਡੀ ਲੈਂਦੇ ਹਾਂ ਤਾਂ ਦੁਬਾਰੇ ਨਵੀਂ ਗੱਡੀ ਲੈਣੀ ਪੈਣੀ ਆ ਅਤੇ ਘੱਟੋ ਘੱਟ 9-10 ਲੱਖ ਰੁਪਏ ਦਾ ਖਰਚਾ ਤੁਸੀਂ ਸਮਝ ਸਕਦੇ ਹੋ। ਫਿਰ ਮੈਂ ਔਨਲਾਈਨ ਸਰਚ ਕਰਦਾ ਗਿਆ ਇਸ ਬਾਰੇ, ਤਾਂ ਮੈਨੂੰ City Clutch ਬਾਰੇ ਪਤਾ ਲੱਗਿਆ। ਇਹਦੇ ਨਾਲ ਦੀਆਂ ਐਸੀ ਕੰਮ ਦੇ ਵਿੱਚ, ਇਸ ਬਿਜ਼ਨਸ ਦੇ ਵਿੱਚ ਦੋ ਕੰਪਨੀਆਂ ਨੇ, ਇੱਕ City Clutch, ਇੱਕ ਆਟੋ ਕਲੱਚ, ਠੀਕ ਹੈ ਜੀ। ਇਸ ਲਈ ਮੈਨੂੰ ਇਹ ਚੀਜ਼ ਲਵਾਉਣੀ ਪਈ ਅਤੇ ਇਹਦਾ ਹੁਣ ਤੱਕ ਮੈਨੂੰ ਵਰਤਦੇ ਨੂੰ ਮੈਨੂੰ ਸਾਲ ਤੋਂ ਉੱਪਰ ਹੋ ਗਿਆ। ਪਿਛਲੇ ਸਾਲ ਮੈਂ ਨਵੰਬਰ ਦੇ ਵਿੱਚ ਲਵਾਇਆ ਸੀਗਾ, ਇੱਕ ਸਾਲ ਤੋਂ ਉੱਪਰ ਹੋ ਗਿਆ। ਹੁਣ ਦੇਖੋ ਮਾਰਚ ਚੱਲ ਰਹੀ ਹੈ, ਠੀਕ ਹੈ ਜੀ। ਅਤੇ ਬਹੁਤ ਵਧੀਆ ਪ੍ਰੋਡਕਟ ਹੈ। ਥੋੜ੍ਹਾ ਬੰਦੇ ਨੂੰ ਧਿਆਨ ਪਹਿਲਾਂ ਪਹਿਲਾਂ ਬੰਦੇ ਨੂੰ ਇਹਨੂੰ ਥੋੜ੍ਹਾ ਆਪਣਾ ਹਿਸਾਬ ਨਾਲ, ਇਹਦੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਪੈਂਦਾ। ਹੌਲੀ ਹੌਲੀ ਆਪਾਂ ਜਦੋਂ ਇੱਕ 15-20 ਦਿਨਾਂ 'ਚ ਸਿੱਖ ਜਾਂਦੇ ਹਾਂ, ਠੀਕ ਹੈ ਜੀ, ਅਤੇ ਥੋੜ੍ਹੀਆਂ ਬਹੁਤੀਆਂ ਹੋਰ ਕਮੀਆਂ ਹੁੰਦੀਆਂ ਜਿਹੜੀਆਂ ਹੌਲੀ ਹੌਲੀ ਟਾਈਮ ਨਾਲ ਠੀਕ ਹੋ ਜਾਂਦੀਆਂ। ਅਤੇ ਬਹੁਤ ਵਧੀਆ ਪ੍ਰੋਡਕਟ ਹੈ ਜੀ ਇਹ। ਇਹ ਮੈਂ ਲਵਾਇਆ ਸੀਗਾ ਕਰਨਾਲ ਤੋਂ, ਕਰਨਾਲ ਤੋਂ ਲਵਾਇਆ ਸੀਗਾ। ਇੱਕ ਆਟੋ ਕਲੱਚ ਆ ਜਿਹੜਾ ਉਹ ਜਲੰਧਰ 'ਚ ਆ, ਉਹਨਾਂ ਕੋਲ ਆਟੋ ਕਲੱਚ ਸੀਗਾ, ਇਹ ਸਿਟੀ ਕਲੱਚ ਸੀਗਾ। ਤਾਂ ਮੈਂ ਫਿਰ ਕਰਨਾਲ ਤੋਂ ਜਾ ਕੇ ਇਹ ਲਵਾ ਕੇ ਆਇਆ ਸੀਗਾ, ਇੱਕ ਦਿਨ ਦੇ ਵਿੱਚ ਲੱਗ ਗਿਆ ਸੀਗਾ। ਸੀਟ ਬਾਹਰ ਕੱਢ ਕੇ ਉਹਨਾਂ ਨੇ ਨੀਚੇ ਸਾਰਾ ਕੁਝ ਕਰਕੇ ਸੈਟਿੰਗ ਕਰਤੀ ਸੀਗੀ, ਠੀਕ ਹੈ ਜੀ। ਅਤੇ ਹੁਣ ਤੱਕ ਕੋਈ ਪ੍ਰੋਬਲਮ ਨਹੀਂ ਆਈ ਮੈਨੂੰ। ਇੱਕ ਫਿਊਜ਼ ਹੁੰਦਾ ਬਸ, ਉਹ ਕਈ ਵਾਰ ਇੱਕ ਵਾਰੀ ਉੜਿਆ, ਉਹ ਮੈਂ ਉਰੇ ਲੋਕਲ ਦੁਕਾਨ ਤੋਂ ਲੈ ਕੇ ਲਾ ਲਿਆ ਸੀਗਾ ਆਪਣੇ ਆਪ, ਕੋਈ ਬੜਾ ਕੰਮ ਨਹੀਂ ਹੈਗਾ। ਦੋਸਤੋ, ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਇਹਦੀ ਕੀਮਤ ਹੈਗੀ ਆ, ਜਦੋਂ ਮੈਂ ਲਵਾਇਆ ਸੀਗਾ ਉਦੋਂ ਮੈਨੂੰ ਇਹ 45,000 ਦੇ ਵਿੱਚ ਪਿਆ ਸੀਗਾ, ਠੀਕ ਹੈ ਜੀ।
ਠੀਕ ਹੈ ਜੀ।
ਅਤੇ 45,000 ਦੇ ਵਿੱਚ ਮੈਨੂੰ ਪਿਆ ਸੀਗਾ ਅਤੇ ਮੈਂ ਜਾ ਕੇ ਲਵਾ ਕੇ ਆਇਆ ਸੀਗਾ। ਜੇਕਰ ਤੁਸੀਂ ਘਰੇ ਬੁਲਾਉਂਦੇ ਹੋ ਤਾਂ ਉਹਦੇ ਤੁਹਾਨੂੰ ਐਕਸਟਰਾ ਚਾਰਜਸ ਦੇਣੇ ਪੈਂਦੇ ਆ, 10,000 ਰੁਪਈਏ ਸ਼ਾਇਦ, 7-8 ਹਜ਼ਾਰ, 10,000 ਜੋ ਵੀ ਹੈਗਾ, ਉਹੀ ਤੁਸੀਂ ਕਰ ਸਕਦੇ ਹੋ। ਹੁਣ ਅੱਜ ਦਾ ਮੈਨੂੰ ਰੇਟ ਕੋਈ ਪਤਾ ਨਹੀਂ ਹੈਗਾ, ਤੁਸੀਂ ਔਨਲਾਈਨ ਸਰਚ ਮਾਰ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਮੈਂ ਤਾਂ ਆਪਣਾ ਅਨੁਭਵ ਦੱਸਿਆ, ਇਹ ਕੋਈ ਇਹ ਤਾਂ ਹੈ ਨਹੀਂ ਵੀ ਮੈਂ ਐਡ ਕਰ ਰਿਹਾ, ਠੀਕ ਹੈ। ਜੋ ਮੈਨੂੰ ਵਧੀਆ ਲੱਗਿਆ ਅਤੇ ਮੈਨੂੰ ਲੱਗਿਆ ਕਿ ਇਹ ਗੱਲ ਤੁਹਾਨੂੰ ਵੀ ਦੱਸਣੀ ਚਾਹੀਦੀ ਹੈ ਕਿ ਅਤੇ ਐਵੇਂ ਦਾ ਪ੍ਰੋਡਕਟ ਵੀ ਹੈਗਾ ਜਿਹੜਾ ਮਾਰਕੀਟ ਦੇ ਵਿੱਚ, ਠੀਕ ਹੈ ਜੀ। ਅਤੇ ਦੂਸਰੀ ਗੱਲ ਇਹ ਹੈ ਕਿ ਇਹਨੂੰ ਤੁਸੀਂ ਬੱਸ ਦੇ ਵਿੱਚ ਵੀ ਲਗਵਾ ਸਕਦੇ ਆ, ਟਰੱਕ ਦੇ ਵਿੱਚ ਵੀ ਲਗਵਾ ਸਕਦੇ ਆ, ਠੀਕ ਹੈ ਜੀ। ਇਹ ਬੱਸ ਦੇ ਵਿੱਚ ਵੀ ਲੱਗਦਾ, ਟਰੱਕ 'ਚ ਵੀ ਲੱਗਦਾ, ਬੜੀ ਗੱਡੀ ਹੋਵੇ ਚਾਹੇ ਜਿਹੜੀ ਮਰਜ਼ੀ ਗੱਡੀ ਹੋਵੇ, ਹਰੇਕ ਦੇ ਵਿੱਚ ਫਿੱਟ ਹੋ ਜਾਂਦਾ। ਆਰਡਰ ਦੇ ਉੱਤੇ ਮੰਗਾਉਣਾ ਪੈਂਦਾ, ਫਿਰ ਉਹ ਗੱਡੀ ਦੇ ਹਿਸਾਬ ਨਾਲ ਇਹਦੀ ਕਿੱਟ ਆ ਜਿਹੜੀ ਉਹ ਭੇਜਦੇ ਆ, ਠੀਕ ਹੈ ਜੀ। ਦੋਸਤੋ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ, ਠੀਕ ਹੈ ਜੀ। ਐਵੇਂ ਦੀਆਂ ਵੀਡੀਓ ਦੇਖਣ ਵਾਸਤੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਜੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।